ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗਾਮੇ ਵੀਰ ਦੇ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਹੌਲੇ ਭੱਜ ਦੋ ਗਾਵਾਂ ਤੁਹਾਨੂੰ ਦਿਖਾਵਾਂਗੇ, ਦੋਵੇਂ ਸੂਈਆਂ ਵਾ। ਤੇ ਬਾਕੀ ਇਹ ਆ ਵੀ ਭਾਵੇਂ ਦੁੱਧ ਜ਼ਿਆਦੇ ਵਾਲੀਆਂ ਤੇ ਭਾਵੇਂ ਥੋੜੇ ਵਾਲੀਆਂ ਵਾ, ਇੱਥੋਂ ਹੀ ਆਪਣੀਆਂ ਚੋ ਚਵਾ ਕੇ ਤੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਬੜੀ ਠੰਡ ਕਰ ਛੜੀ ਆ,
ਠੰਡ ਹੁਣ ਤੁਹਾਨੂੰ ਪਤਾ ਹੁਣ ਫਿਰ ਮੌਸਮ ਦੇ ਹਿਸਾਬ ਨਾਲ ਹੋਣੀ।
ਬੜੇ ਮਾੜੇ ਹਾਲਾਤ ਹੋ ਗਏ ਆ,
ਹਾਂਜੀ ਹਾਂਜੀ, ਕਦੀ ਪਾਣੀ ਤੇ ਕਦੀ ਠੰਡ, ਇਹ ਚਲੋ ਇਸ ਤਰ੍ਹਾਂ ਹੀ ਚੀਜ਼ਾਂ ਚੱਲਦੀਆਂ ਰਹਿਣੀਆਂ ਵਾ।
ਬਹੁਤ ਮਾੜੇ ਹਾਲਾਤ ਪੰਜਾਬ ਦੇ। ਹੂੰ
ਇਹ ਤੇ ਚਲੋ ਹਰ ਸਾਲ ਇਹ ਤੇ ਕੁਦਰਤ ਦੇ ਨਿਯਮ ਹੈ, ਇਹ ਤੇ ਚੀਜ਼ਾਂ ਇਹ ਸਾਈਕਲ ਘੁੰਮਣਾ ਹੀ ਘੁੰਮਣਾ ਵਾ।
ਆਹੋ, ਇਹ ਤਾਂ ਚਲੋ ਤੁਹਾਨੂੰ ਪਤਾ ਹੀ ਆ, ਕਦੀ ਧੁੱਪ ਕਦੀ ਛਾਂ। ਹੂੰ ਨਾਮ ਮੇਰਾ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਇੱਕ।
ਫੋਨ ਨੰਬਰ ਪਚਾਨਵੇਂ ਨੌ ਉਨੱਤੀ ਇਕਹੱਤਰ ਛੇ ਇਕੱਤੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅੱਜ ਆਪਣੇ ਕੋਲ ਦੋ ਗਾਵਾਂ ਆ।
ਅੱਜ ਗਾਵਾਂ ਦੋ ਆ ਹਨਾ?
ਇਹ ਸੱਜਰ ਸੂਈ ਹੈ ਗਾਂ, ਮਹੀਨੇ ਦੀ ਸੂਈ ਹੈ, ਬੱਚਾ ਮਰ ਗਿਆ ਇਹਦਾ।
ਅੱਛਾ।
ਇਹਦੇ ਕੋਲ ਇਸ ਟਾਈਮ ਦਸ ਲੀਟਰ ਦੁੱਧ ਤਿਆਰ ਆ, ਪਹਿਲੇ ਸੂਏ ਦੀ ਹੈ, ਮੂੰਹ ਛੇ ਦੰਦ ਆ।
ਅੱਛਾ, ਦਸ ਲੀਟਰ ਹੈਗਾ ਇਹਦੇ ਕੋਲ ਪੱਕਾ ਦਾ?
ਦਸ ਲੀਟਰ ਪੱਕਾ, ਕੋਈ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ ਆ ਗਏ।
ਅੱਛਾ,
ਹਾਂ, ਸਾਡੇ ਘਰ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂ,
ਹਾਂ, ਦੇਖ ਸਕਦੇ ਕਰੀ ਰੰਗ ਰੂਪ ਤੋਂ ਚੰਗੀ ਤਰ੍ਹਾਂ। ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਦਸ ਲੀਟਰ ਹੈਗਾ। ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਖੋਲੋ ਹਾਂ ਵੀਰ ਜੀ, ਤੋਰ ਦੀ ਇੱਕ ਵਾਰੀ ਇਹਨੂੰ। ਬਾਕੀ ਇਹੋ ਜਿਹੀਆਂ ਗਾਵਾਂ ਦਾ ਚਲੋ ਦੁੱਧ ਵੀ ਸੰਘਣਾ ਹੁੰਦਾ ਹੈ। ਤੇ ਬਾਕੀ ਜਿਹੜਾ ਚਲੋ ਕੋਈ ਸਾਂਭ ਵਾਲਾ ਲੈ ਜਾਊਗਾ, ਦੁੱਧ ਇਹਨੇ ਸਾਰਾ ਸਿਆਲ ਚਲੋ ਵਧੀਆ ਦੇਈ ਜਾਣਾ ਵਾ। ਬਾਕੀ ਚਲੋ ਟਾਈਮ ਵੀ ਦੁਪਹਿਰ ਦਾ ਵਾ, ਉਸ ਹਿਸਾਬ ਨਾਲ ਕੋਈ ਚਲੋ ਵੀਰ ਅੰਦਾਜ਼ਾ ਲਾਵੇ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਚਲੋ ਹਵਾਨਾ ਜਿਹੜਾ ਭਰ ਜੂਗੀ। ਇਹ ਆ ਵੀ ਚਲੋ ਅਜੇ ਧੁੰਦ ਨਹੀਂ ਲੱਥੀ, ਉਹਦੇ ਕਰਕੇ ਇੰਨਾ ਟਾਈਮ ਦਾ ਪਤਾ ਨਹੀਂ ਲੱਗਣ ਡਿਆ। ਬਾਕੀ ਕੋਈ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲੇ, ਸੂਈ ਸਵਾਈ ਆ, ਸਾਰਾ ਕੁਝ ਪਤਾ ਲੱਗ ਜਾਣਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਸਿੰਘ ਦਾ ਤੇ ਪੰਜੀ ਦੀ ਵਿਕਦੀ ਆ, ਪਰ ਸਾਨੂੰ ਭਾਅ ਨਾ ਮਿਲੀ ਤੇ ਭਾਅ ਨਾ ਦੇ ਦਾਂਗੇ, ਤਿੰਨ ਛੱਡ ਦਾਂਗੇ, ਬਾਈ ਦੀ ਦੇ ਦਾਂਗੇ, ਬਾਈ ਦੀ ਦੇ ਦਾਂਗੇ।
ਹਾਂਜੀ। ਅੱਛਾ ਅੱਛਾ, ਬਾਈ ਹਜ਼ਾਰ ਦੀ ਦੇ ਦਾਂਗੇ।
ਬਾਕੀ ਸੀਲ ਲੱਗ ਗਿਆ, ਠੰਡੀ ਠੀਕ, ਕੋਈ ਮੰਗਾ ਨਹੀਂ, ਕੋਈ ਭਾੜਾ ਨਹੀਂ, ਇਦਾਂ ਹੀ।
ਠੀਕ ਹੈ ਜੀ। ਉਸ ਤਰ੍ਹਾਂ ਠੰਡੀ ਸੀਰੀ ਉਤਰ। ਠੀਕ ਆ।
ਹਾਂ, ਦੋਵੇਂ ਇਦਾਂ ਹੀ।
ਇਹ ਆ ਵੀ ਚਲੋ ਉਸ ਤਰ੍ਹਾਂ ਥੋੜਾ ਡਰਦੀ ਆ,
ਹਾਂਜੀ ਹਾਂਜੀ, ਬਾਕੀ ਆ ਸੀਸ ਲੱਗ ਗਿਆ, ਕੋਈ ਮੰਗਾ ਨਹੀਂ ਪਾਉਣਾ, ਕੋਈ ਭਾੜਾ ਨਹੀਂ ਪਾਉਣਾ, ਬਾਈ ਹਜ਼ਾਰ ਦੀ ਦੇ ਦਾਂਗੇ।
ਤੇ ਬਾਈ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਤੇ ਦੁੱਧ ਦਸ ਲੀਟਰ ਘਰੋਂ ਚਵਾ ਦੋਗੇ।
ਦਸ ਲੀਟਰ ਸਾਡੇ ਘਰੋਂ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ, ਤਸੱਲੀ ਕਰਕੇ ਖੜੇ।
ਅੱਛਾ ਜੀ। ਤੇ ਹੁਣ ਜਿਹੜੀ ਆਹ ਵਾਲੀ ਗਾਂ ਵਿਖਾਉਣੀ ਇੱਕ ਕਾਲੀ ਗਾਂ।
ਹਰਪ੍ਰੀਤ ਜੀ, ਇਹ ਵੀ ਪਹਿਲੇ ਸੂਏ ਆ, ਇਹਦੇ ਕੋਲ ਦੁੱਧ ਇਸ ਟਾਈਮ ਪੰਜ ਲੀਟਰ ਤਿਆਰ ਆ।
ਅੱਛਾ, ਪੰਜ ਲੀਟਰ ਹੈਗਾ ਇਹਦੇ ਕੋਲ ਦੁੱਧ?
ਹਾਂਜੀ, ਪੰਜ ਲੀਟਰ ਬਿਲਕੁਲ ਤਿਆਰ ਆ ਤੇ ਪਹਿਲੇ ਸੂਏ ਦੀ ਮੂੰਹ ਚਾਰ ਦੰਦ ਆ।
ਅੱਛਾ
ਇਹਨੂੰ ਡੇਢ ਮਹੀਨਾ ਹੋ ਗਿਆ, ਘਰ ਵਾਲਿਆਂ ਨੇ ਕਿਹਾ ਟੀਕੇ ਲੱਗੇ ਨੂੰ, ਪਰ ਆਪਾਂ ਖਾਲੀ ਕਰਕੇ ਲਿਆਂਦੀ ਤੇ ਖਾਲੀ ਕਰਕੇ ਦਾਂਗੇ, ਅੱਗੋਂ ਕਿਸੇ ਦੀ ਕਿਸਮਤ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ ਵੀ
ਹੈਗੀ ਆ ਵੀ ਠੰਡੀ ਯਾਤਰਾ ਕਹਿੰਦੇ।
ਠੰਡੀਆਂ ਦੋਵੇਂ ਠੰਡੀਆਂ।
ਇੱਕ ਵਾਰੀ ਦਿਖਾ ਦੇ, ਹੱਥ ਹੁੱਥ ਲਾ ਕੇ ਦਿਖਾ ਦੇ।
ਲਓ ਲਓ, ਜਿੱਦਾਂ ਮਰਜੀ ਬਹੋ, ਭਾਵੇਂ ਇੱਧਰ ਦੀ ਬਹੋ, ਭਾਵੇਂ ਉੱਧਰ ਦੀ ਬਹੋ।
ਆਹ ਦੇਖ ਸਕਦੇ। ਬਾਕੀ ਚਲੋ ਨਵੀਂ ਵੈੜ ਆ, ਕੋਈ ਲੈ ਗਿਆ ਵੀਰ ਸਾਂਭਣ ਵਾਲਾ ਤੇ ਗਾਂਹ ਵੀ ਅਗਲੇ ਸੂਏ ਵੀ ਤਿਆਰ ਹੋ ਜਾਊਗੀ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਸਾਰੀ ਜਾਊਗੀ ਚਾਹ ਪਾਣੀ ਦਾ। ਚਲੋ ਲੈ ਜਾ। ਉਹ ਦੁੱਧ ਵੀ ਇਹਦੇ ਕੋਲ ਹਿਸਾਬ ਦਾ ਹੀ ਆ ਤੇ ਉਤਰਾ ਵੀ ਥੋੜੀ ਨਿੱਗਰ ਬਹਾਨੇ ਦੀ। ਬਾਕੀ ਕੋਈ ਵੀਰ ਆਪਣੀ ਚਵਾਈ ਕਰਾ ਲੇ।
ਖਲੋ ਜਾ ਪੁੱਤ, ਖਲੋ ਜਾ, ਖਲੋ ਜਾ, ਕੀ ਹੋ ਗਿਆ? ਖਲੋ ਜਾ, ਕੁਛ ਨਹੀਂ ਹੁੰਦਾ। ਹੈ ਉਦਾਂ ਨਿੱਗਰ ਬਹਾਨੇ ਦੀ ਹਰਪ੍ਰੀਤ ਸਿਆਂ, ਬਾਕੀ ਦੁੱਧ ਪੂਰਾ ਪੰਜ ਲੀਟਰ ਹੋਊਗਾ।
ਹਾਂਜੀ, ਠੀਕ ਆ।
ਹਾਂ,
ਬਾਕੀ ਥਣ ਵੀ ਚਲੋ ਤੁਸੀਂ ਦੇਖ ਸਕਦੇ ਜੇ ਲਾਗੇ ਤੋਂ। ਤੇ ਥਣ ਤੁਹਾਨੂੰ ਉਤਰਾਂ ਚਾਰੇ ਓਕੇ ਜੇ।
ਚਾਰੇ ਚਾਰੇ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਚ ਕਿਸੇ ਦੂੰਹ ਚ ਵਾਧ ਘਾਟ ਨਹੀਂ ਹੋਏਗੀ।
ਤੇ ਮੁੱਲ ਫਿਰ?
ਮੁੱਲ ਹਰਪ੍ਰੀਤ ਸਿੰਘ ਇਹਦਾ ਪੰਦਰਾਂ, ਬਾਰਾਂ ਦੀ ਦੇ ਦਾਂਗੇ, ਬਾਰਾਂ ਦੀ ਦੇ ਦਾਂਗੇ।
ਹਾਂਜੀ, ਅੱਛਾ ਬਾਰਾਂ ਹਜ਼ਾਰ ਦੀ ਦੇ ਦੋ। ਠੀਕ ਹੈ, ਆਹ ਦੇਖ ਸਕਦੇ ਜੇ, ਹੈਗੀ ਠੰਡੀ ਧੀਰੀ ਯਾਤਰਾ।
ਏਦਾਂ ਹੀ ਬਹਿ ਜਾ।
ਤੇ ਬਾਕੀ ਜੋ ਫੋਨ ਲਾਵੇ ਕੋਈ ਵੀਰ, ਆਪੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਬਾਕੀ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ।